ਵਿਹਲਾ। ਜਿਹੜੀ ਮਾਂ ਹੈ ਨਾ ਮਾਂ, ਉਹ ਗੁਰਮੁਖੋ, ਜਿਵੇਂ ਲਿਖਾਰੀ ਨੇ ਕਿਹਾ ਵੀ ਮਾਂ ਮਰੇ ਤਾਂ ਪੇਕਾ ਮੁੱਕਦਾ, ਇਹ ਵੀ ਇੱਕ ਕੌੜਾ ਸੱਚ ਹੈ ਵੀ ਮਾਂ, ਜਿਹੜੇ ਪੇਕੇ ਨੇ ਉਹ ਮਾਵਾਂ ਨਾਲ ਹੀ ਹੁੰਦੇ। ਲੱਖ ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ ਹੋਣ, ਪਰ ਮਾਂ ਦੀ ਜਗ੍ਹਾ ਦੂਜਾ ਹੋਰ ਕੋਈ ਨਹੀਂ ਜੇ ਲੈਂਦਾ। ਕਿਤੇ ਧੀ ਜਵਾਈ ਆਏ ਹੋਣ ਨਾ ਗੁਰਮੁਖੋ ਘਰ, ਕਿਤੇ ਘਰ ਆਏ ਹੋਣ ਧੀ ਜਵਾਈ, ਤੇ ਮਾਂ ਜਿਹੜੀ ਉਹਨਾਂ ਦੇ ਜਦੋਂ ਤੁਰਦੇ ਨੇ ਘਰੋਂ ਤੇ ਖੜੀ ਵੇਂਹਦੀ ਰਹਿੰਦੀ, ਓਨਾ ਚਿਰ ਵੇਂਹਦੀ ਰਹਿੰਦੀ ਜਿੰਨਾ ਚਿਰ ਅੱਖੋਂ ਓਹਲੇ ਨਹੀਂ ਹੋ ਜਾਂਦੇ। ਭਾਵੇਂ ਧੁੱਪ ਹੋਵੇ ਤੇ ਭਾਵੇਂ ਛਾਂ, ਜਿੱਦਣ ਮਾਂ ਤੁਰ ਗਈ, ਕਿਸੇ ਨੇ ਖੜ ਕੇ ਨਹੀਂ ਜੇ ਵੇਖਣਾ ਕਿਸੇ ਨੇ। ਮਾਂ ਮਰੇ ਤਾਂ ਪੇਕਾ ਮੁੱਕਦਾ, ਪਿਓ ਮਰੇ ਘਰ ਵਿਹਲਾ। ਜਿਹੜੀਆਂ ਧੀਆਂ ਕੋਲੋਂ ਬਾਪ ਤੁਰ ਗਏ, ਸਾਡੀ ਭੈਣ ਸਵਰਨਜੀਤ ਕੌਰ, ਜਿਹੜੀਆਂ ਧੀਆਂ ਕੋਲੋਂ ਬਾਪ ਗਏ ਨੇ ਨਾ, ਉਹਨਾਂ ਨੂੰ ਪੁੱਛਿਆ ਜੀ, ਜਦੋਂ ਕਿਤੇ ਸਹੁਰੇ ਪਰਿਵਾਰ ਤੋਂ ਪੇਕਿਆਂ ਨੂੰ ਆਉਣ ਨਾ ਤੇ ਦਰਵਾਜ਼ੇ 'ਚ ਵੜਨ, ਵਿਹੜੇ 'ਚ, ਜਦੋਂ ਝਾਤੀ ਮਾਰਦੀਆਂ ਨੇ ਵੀ ਐਸ ਕਮਰੇ 'ਚ ਬਾਪ ਬੈਠਾ ਹੁੰਦਾ ਸੀ, ਜਾਂ ਐਸ ਰੁੱਖ ਦੀ ਛਾਵੇਂ, ਜਾਂ ਐਸ ਮੰਜੇ ਤੇ ਬਾਪ ਬੈਠਾ ਹੁੰਦਾ ਸੀ, ਉਹ ਨਾ ਨਾ ਦਿਸੇ। ਗੁਰਮੁਖੋ, ਸਮਾਂ ਆਪਣੇ ਤੇ ਗੁਜ਼ਾਰ ਕੇ ਵੇਖਿਆ ਜੇ, ਹੰਢਾ ਕੇ ਵੇਖਿਆ ਜੇ, ਉਹਨਾਂ ਧੀਆਂ ਤੇ ਕੀ ਬੀਤਦੀ ਹੈ। ਪਿਓ ਮਰੇ ਘਰ ਵਿਹਲਾ, ਰੱਬਾ ਮਰਨ ਨਾ ਵੀਰ ਕਿਸੇ ਦੇ, ਉਜੜ ਜਾਂਦਾ ਏ ਮੇਲਾ। ਲਿਖਾਰੀ ਰੱਬ ਨੂੰ ਵਾਸਤਾ ਪਾਉਂਦਾ, ਕਹਿੰਦਾ, ਰੱਬਾ, ਕਿਸੇ ਦਾ ਭਰਾ ਨਾ ਵਿਛੜੇ ਕਿਸੇ ਤੋਂ। ਅੱਜ ਭਾਈ ਜਸਵਿੰਦਰ ਸਿੰਘ ਜੀ, ਗੁਰਚਰਨ ਸਿੰਘ, ਮਲਕੀਤ ਸਿੰਘ ਜੀ, ਤਿੰਨ ਭੈਣਾਂ ਨੇ ਭਾਈ ਸਾਹਿਬ ਜੀ ਦੀਆਂ, ਜਿਨ੍ਹਾਂ ਕੋਲੋਂ ਅੱਜ ਭਰਾ ਤੁਰ ਗਿਆ। ਤੇ ਲਿਖਾਰੀ ਰੱਬ ਨੂੰ ਵਾਸਤਾ ਪਾਉਂਦਾ, ਕਹਿੰਦਾ, ਰੱਬਾ, ਮਰਨ ਨਾ ਵੀਰ ਕਿਸੇ ਦੇ, ਉਜੜ ਜਾਂਦਾ ਏ ਮੇਲਾ। ਇੱਕ ਉਜੜੇ ਹੋਏ ਮੇਲੇ ਦੀ ਤਰ੍ਹਾਂ ਜਾਪਦਾ ਜੇ ਗੁਰਮੁਖੋ, ਜਦੋਂ ਭਰਾ ਚਲੇ ਜਾਣ।